ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਬਾਈ ਫਰਵਰੀ ਤੋਂ ਲੈ ਕੇ ਜੋ ਫਰਵਰੀ ਦੇ ਲਾਸਟ ਦਿਨ ਨੇ ਵੀਰੋ ਅਠਾਈ ਫਰਵਰੀ ਤੱਕ, ਇਹ ਪੰਜ ਛੇ ਦਿਨਾਂ ਦੇ ਵਿੱਚ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਇਹ ਸਾਰੀ ਜਾਣਕਾਰੀ ਆਪਾਂ ਕਿਸਾਨ ਵੀਰਾਂ ਨਾਲ ਸਾਂਝੀ ਕਰਦੇ ਹਾਂ। ਵੀਰੋ, ਅਨੁਮਾਨ ਦੇ ਆਧਾਰ 'ਤੇ ਜਾਣਕਾਰੀ, ਛੋਟਾ ਮੋਟਾ ਫੇਰ ਬਦਲ ਹੋ ਸਕਦਾ, ਪਰ ਆਈਡੀਆ ਅੰਦਾਜ਼ਾ ਆਪਾਂ ਨੂੰ ਲੱਗ ਜਾਵੇਗਾ ਕਿੰਨੇ ਦਿਨਾਂ ਦੇ ਵਿੱਚ ਮੌਸਮ ਸਾਫ਼ ਰਹੇਗਾ ਤੇ ਕਿੰਨਾ ਦਿਨਾਂ ਦੇ ਵਿੱਚ ਵੀਰੋ ਮੀਂਹ ਜਾਂ ਬੱਦਲਵਾਈ ਦੇ ਅਸਾਰ ਬਣੇ ਹੋਣਗੇ। ਬਾਕੀ ਵੀਰੋ ਆਪਾਂ ਗੱਲ ਕਰਦੇ ਹਾਂ, ਅੱਜ ਬਾਈ ਤਰੀਕ ਨੂੰ ਪੰਜਾਬ ਦਾ ਮੌਸਮ, ਇੱਕ ਹਲਕੀ ਸ਼੍ਰੇਣੀ ਦਾ ਸਿਸਟਮ ਵੀਰੋ ਰਾਤ ਦੇ ਸਮੇਂ ਪੰਜਾਬ ਦੇ ਵਿੱਚ ਇੰਟਰ ਹੋਇਆ, ਜਿਸ ਨੇ ਬੱਦਲਵਾਈ ਦੇ ਰੂਪ ਦੇ ਵਿੱਚ ਪੰਜਾਬ ਦੇ ਮੌਸਮ ਨੂੰ ਕਾਫੀ ਹੱਦ ਤੱਕ ਪ੍ਰਭਾਵਿਤ ਕੀਤਾ ਹੈ, ਜਿਹਦੇ ਵਿੱਚ ਖਾਸ ਕਰਕੇ ਮਾਝੇ ਦੁਆਬੇ ਦੇ ਖੇਤਰਾਂ ਦੇ ਵਿੱਚ ਵੀਰੋ ਬੱਦਲਵਾਈ ਜ਼ਿਆਦਾ ਸੰਘਣੀ ਦੇਖਣ ਨੂੰ ਮਿਲੇਗੀ ਤੇ ਬਾਕੀ ਜੋ ਓਵਰਆਲ ਦੱਖਣ ਤੇ ਪੂਰਬੀ ਭਾਗ ਨੇ ਪੰਜਾਬ ਦੇ, ਇਹਨਾਂ ਦੇ ਵਿੱਚ ਆਪਾਂ ਨੂੰ ਹਲਕੀ ਫੁਲਕੀ ਬੱਦਲਾਂ ਦੀ ਆਵਾਜਾਈ ਦੇਖਣ ਨੂੰ ਦਿਨ ਦੇ ਸਮੇਂ ਮਿਲੇਗੀ। ਧੁੱਪ ਕੁਝ ਸਮੇਂ ਧੁੱਪ ਵੀ ਲੱਗੇਗੀ, ਪਰ ਧੁੱਪ ਛਾਂ ਦਾ ਮਾਹੌਲ ਵੀਰੋ ਬਣਿਆ ਰਹੇਗਾ। ਤੇਈ ਤੇ ਚੌਵੀ ਦੇ ਵਿੱਚ ਵੀਰੋ ਇਹ ਸਿਸਟਮ ਦਾ ਜੋ ਪ੍ਰਭਾਵ ਹੈ ਛੋਟਾ ਮੋਟਾ ਆਪਾਂ ਨੂੰ ਦੇਖਣ ਨੂੰ ਮਿਲਦਾ ਰਹੇਗਾ ਬੱਦਲਵਾਈ ਦੇ ਰੂਪ ਦੇ ਵਿੱਚ, ਕੋਈ ਜ਼ਿਆਦਾ ਵੱਡੇ ਮੀਂਹ ਦੇ ਅਸਾਰ ਵੀਰੋ ਨਹੀਂ ਹੋਣਗੇ। ਚੌਵੀ ਨੂੰ ਥੋੜ੍ਹਾ ਜਿਹਾ ਵੀਰੋ ਜ਼ਿਆਦਾਤਰ ਆਪਾਂ ਨੂੰ ਖੇਤਰਾਂ ਦੇ ਵਿੱਚ ਥੋੜ੍ਹਾ ਮੋਟਾ ਮੀਂਹ ਦੇਖਣ ਨੂੰ ਮਿਲ ਸਕਦਾ ਕਿਤੇ ਹਲਕਾ ਫੁਲਕਾ, ਪਰ ਵੀਰੋ ਬਾਈ ਤੇਈ ਦਾ ਜੋ ਮੌਸਮ ਹੈ ਉਹ ਬੱਦਲਵਾਈ ਬੜਾ ਛੋਟਾ ਮੋਟਾ ਹਲਕਾ ਫੁਲਕਾ ਬੱਦਲਵਾਈ ਦਾ ਰਹਿ ਸਕਦਾ ਹੈ। ਬਾਕੀ ਵੀਰੋ ਉਸ ਤੋਂ ਬਾਅਦ ਗੱਲ ਕਰਦੇ ਹਾਂ ਪੱਚੀ ਛੱਬੀ ਨੂੰ ਪੰਜਾਬ ਦਾ ਮੌਸਮ ਠੀਕ ਹੈ ਵੀਰੋ। ਸਤਾਈ ਨੂੰ ਫਿਰ ਇੱਕ ਸਿਸਟਮ ਆਵੇਗਾ ਜੋ ਦਰਮਿਆਨੇ ਪੱਧਰ ਦਾ ਹੋਵੇਗਾ ਵੀਰੋ। ਇਹ ਸਿਸਟਮ ਨਾਲ ਪੰਜਾਬ ਦੇ ਆਪਾਂ ਨੂੰ ਪਹਾੜੀ ਭਾਗਾਂ ਤੋਂ ਲੈ ਕੇ ਵੀਰੋ ਮੈਦਾਨੀ ਭਾਗਾਂ ਦੇ ਵਿੱਚ ਵੀ ਇਹਦਾ ਪ੍ਰਭਾਵ ਆਪਾਂ ਨੂੰ ਦੇਖਣ ਨੂੰ ਮਿਲੇਗਾ। ਓਵਰਆਲ ਸਾਰੇ ਹੀ ਪੰਜਾਬ ਦੇ ਵਿੱਚ ਉਸ ਸਿਸਟਮ ਦਾ ਅਸਰ ਆਪਾਂ ਨੂੰ ਦੇਖਣ ਨੂੰ ਮਿਲੇਗਾ। ਜੋ ਵੀਰੋ ਸਤਾਈ ਦੀ ਸ਼ਾਮ ਤੋਂ ਲੈ ਕੇ ਵੀਰੋ ਪੂਰਾ ਸਤਾਈ ਦੀ ਰਾਤ ਤੇ ਅਠਾਈ ਦਾ ਦਿਨ, ਅਠਾਈ ਦੀ ਰਾਤ ਵੀਰੋ, ਇਹ ਜੋ ਅਠਤਾਲੀ ਘੰਟੇ ਹੋਣਗੇ, ਇਹਨਾਂ ਘੰਟਿਆਂ ਦੇ ਵਿੱਚ ਪੰਜਾਬ ਦਾ ਮੌਸਮ ਆਪਾਂ ਨੂੰ ਵੀਰੋ ਪ੍ਰਭਾਵਿਤ ਹੁੰਦਾ ਦੇਖਣ ਨੂੰ ਮਿਲੇਗਾ। ਇਹ ਸਿਸਟਮ ਦੇ ਚੱਲਦਿਆਂ ਪੰਜਾਬ ਦੇ ਵਿੱਚ ਕਿਤੇ ਹਲਕਾ ਮੀਂਹ, ਕਿਤੇ ਦਰਮਿਆਨਾ ਮੀਂਹ ਵੀਰੋ, ਕਿਤੇ ਆਪਾਂ ਨੂੰ ਗੜੇਮਾਰੀ ਦਾ ਵੀ ਅਸਾਰ ਇੱਕਾ ਦੁੱਕਾ ਥਾਵਾਂ 'ਤੇ ਬਣ ਸਕਦੇ ਨੇ ਤੇ ਤੇਜ਼ ਹਵਾਵਾਂ ਵੀ ਚੱਲ ਸਕਦੀਆਂ ਨੇ। ਸੋ ਵੀਰੋ ਇੱਦਾਂ ਦੀਆਂ ਗਤੀਵਿਧੀਆਂ ਆਪਾਂ ਨੂੰ ਸਤਾਈ ਤੇ ਅਠਾਈ ਫਰਵਰੀ ਲਾਸਟ ਦੋ ਦਿਨਾਂ ਦੇ ਵਿੱਚ ਦੇਖਣ ਨੂੰ ਮਿਲ ਸਕਦੀਆਂ ਨੇ। ਬਾਕੀ ਵੀਰੋ ਸਮੇਂ-ਸਮੇਂ 'ਤੇ ਜਿਵੇਂ ਵੀ ਆਪਾਂ ਨੂੰ ਕੋਈ ਜਾਣਕਾਰੀ ਮਿਲਦੀ ਰਹੂਗੀ, ਆਪਾਂ ਸਾਰੀ ਸਹੀ ਤੋਂ ਸਹੀ ਅਪਡੇਟ ਲੈ ਕੇ ਕਿਸਾਨ ਵੀਰਾਂ ਲਈ ਹਰ ਰੋਜ਼ ਡੇਲੀ ਵੀਡੀਓ ਦੇ ਵਿੱਚ ਵੀਰੋ ਹਾਜ਼ਰ ਹੁੰਦੇ ਰਹਾਂਗੇ। ਸੋ ਹਰ ਪ੍ਰਕਾਰ ਦੀ ਦਿਨ ਦੇ ਟੈਂਪਰੇਚਰ ਦੀ ਵੀਰੋ ਆਪਾਂ ਗੱਲ ਕਰੀਏ ਤਾਂ ਪਿਛਲੇ ਦਿਨਾਂ ਦੇ ਮੁਕਾਬਲੇ ਟੈਂਪਰੇਚਰ ਜੋ ਚੌਵੀ ਪੱਚੀ ਡਿਗਰੀ 'ਤੇ ਪਹੁੰਚ ਗਏ ਸੀ ਵੀਰੋ, ਫਿਲਹਾਲ ਕਾਬੂ ਦੇ ਵਿੱਚ ਰਹਿਣਗੇ। ਟੈਂਪਰੇਚਰ ਦਿਨ ਦੇ ਬਾਈ ਤੇਈ ਡਿਗਰੀ, ਵੱਧ ਤੋਂ ਵੱਧ ਵੀਰੋ ਚੌਵੀ ਡਿਗਰੀ ਦੇ ਆਸ-ਪਾਸ ਰਹਿਣਗੇ ਤੇ ਰਾਤ ਦੇ ਟੈਂਪਰੇਚਰ ਦਸ ਤੋਂ ਬਾਰਾਂ ਡਿਗਰੀ ਦੇ ਵਿੱਚ ਵਿੱਚ ਬਣੇ ਰਹਿਣਗੇ। ਕੋਈ ਜ਼ਿਆਦਾ ਟੈਂਪਰੇਚਰ ਦੇ ਵਿੱਚ ਵਾਧਾ ਇਹ ਪੰਜ ਸੱਤ ਦਿਨਾਂ ਦੇ ਵਿੱਚ ਜ਼ਿਆਦਾ ਵੱਡਾ ਨਹੀਂ ਹੋਵੇਗਾ। ਬਾਕੀ ਵੀਰੋ ਆਪਾਂ ਸਮੇਂ-ਸਮੇਂ 'ਤੇ ਜਿਵੇਂ ਵੀ ਕੋਈ ਜਾਣਕਾਰੀ ਮਿਲਦੀ ਰਹੂਗੀ, ਸਾਰੀ ਜਾਣਕਾਰੀ ਲੈ ਕੇ ਕਿਸਾਨ ਵੀਰਾਂ ਲਈ ਹਾਜ਼ਰ ਹੁੰਦੇ ਰਹਾਂਗੇ। ਸੋ ਵੀਰ ਹਰ ਪ੍ਰਕਾਰ ਦੀ ਮੌਸਮ ਦੀ ਸਹੀ ਤੋਂ ਸਹੀ ਅਪਡੇਟ ਲਈ, ਖੇਤੀ ਸੰਬੰਧੀ ਹੋਰ ਜਾਣਕਾਰੀਆਂ ਲਈ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।